ਚਲੋ ਵੀ ਚੱਲੀਏ ਮਿੱਤਰੋ। ਬੰਟੀ ਸੇਠ।
ਭਾਈ ਸਾਹਿਬ, ਰੋਜ਼ ਦਾ ਕੰਮ ਤੁਸੀਂ ਫੜ ਲਿਆ।
ਰੋਜ਼ ਦਾ। ਬੰਟੀ ਫੇਮਸ ਕਰ ਦੇਣਾ ਤੈਨੂੰ। ਕੱਲ੍ਹ ਵਾਲਾ ਦੇਖਿਆ?
ਹਾਂ।
ਹੈਂ?
ਥੋੜ੍ਹਾ ਜਿਹਾ ਦੇਖਿਆ, ਜ਼ਿਆਦਾ ਨਹੀਂ ਮੈਂ ਦੇਖਿਆ। ਕਿਉਂਕਿ ਜਾਂਦਿਆਂ ਨੂੰ ਪਹਿਲਾਂ ਭਾਜੀ ਆਰਾਮ ਕਰਦਾ ਮੈਂ। ਘੰਟਾ ਕੁ ਆਰਾਮ ਕਰਕੇ ਫਿਰ
ਅੱਜ ਦੇਖੀਂ ਫਿਰ।
ਨਹਾ ਧੋ ਲਈਦਾ।
ਕਿੰਨੇ ਹੋ ਗਏ?
ਅੱਜ ਤੇਰੇ ਦੋ ਹੋ ਜਾਣੇ ਨੇ ਅੱਜ, ਕੱਲ੍ਹ ਵਾਲਾ ਤੇ ਅੱਜ ਵਾਲਾ।
ਰੋਜ਼ ਪਾਈ ਜਾਣਾ।
ਹੋਰ ਕਿੰਨੇ ਗਲਾਸ ਨੇ?
ਇੱਧਰ ਲਾ ਦੇ ਆ ਵਿੰਡੋ।
ਵਾਈਟ ਨੇ ਵਿੰਡੋ, ਵਿੰਡੋ ਵਾਈਟ ਨੇ।
ਵਾਈਟ ਹੈ ਮੇਰੇ। ਤਿੰਨ ਵਿੰਡੋਆਂ ਦੇ ਗਲਾਸ ਨੇ।
ਅੱਜ ਕਹਿੰਦਾ ਸੀ ਆਉਣਾ ਹਨਾ।
ਹਾਂ। ਆ ਤਾਂ ਕੀ ਹੁੰਦਾ।
ਉਹ ਵੀ ਯਾਰ ਸਿਲੀਕੋਨ ਜਿਹੀ ਚੱਕ ਕੇ ਟਿਕਾ ਕੇ ਰੱਖੀ ਕਿਤੇ, ਗਾਹ ਜਿਹਾ ਪਿਆ ਵਾ ਸਾਲਾ। ਸੌਰਟ ਆਊਟ ਕਰਨ ਵਾਲੀ ਹੈ ਮੈਂ। ਉਹ ਜਿਹੜੀ 220 ਦੀ ਸੈੱਲ ਨਹੀਂ ਆ ਉਹ ਆਪਣਾ ਦਿਲਪ੍ਰੀਤ, ਉਹ ਆ ਉਹ ਵਿੰਡੋ ਦੀ ਆ ਜਿਹੜੀ ਉੱਥੇ ਪਈ ਆ, ਇਹਨੇ ਮੁੜ ਕੇ ਦੇਣੀ ਨਹੀਂ, ਉਹਨੂੰ ਉੱਪਰ ਰੱਖ ਲਈਂ ਚਾਹੇ।
ਉਹ ਉੱਥੇ ਹੀ ਰੱਖੀ ਵਾਲੀ, ਮੁੜ ਕੇ ਫੇਰ ਆ ਗਈ ਮਤਲਬ।
ਖਾਨੇ 'ਚ।
ਸਾਈਡ ਜਿਹੀ ਤੇ ਰੱਖ ਦਾਂਗੇ।
ਤੇ ਆਹ CT1 ਦੇਖ।
ਆਹ ਪਤਾ ਨਹੀਂ ਕੀ।
ਕਿਹੜਾ? ਇਹ ਦੇਣਾ ਸੀ ਮੈਨੂੰ।
ਬਾਥਰੂਮ ਦੀ ਟੌਪ ਓਪਨਿੰਗ ਦੀ ਵਿੰਡੋ ਹੋਈ।
ਪੁੱਛਾਂ ਉਹਨੂੰ ਗੱਗੂ ਨੂੰ ਮਾੜਾ ਜਿਹਾ।
ਸਾਡੇ ਇੱਕ ਜੌਬ ਨਹੀਂ, ਕੋਈ ਨਹੀਂ।
ਬੰਟੀ, ਕੱਲ ਵਾਲੀ ਵਿੰਡੋ ਨੂੰ ਵੀ ਨਹੀਂ ਹੈਗਾ ਸੀ ਬਈ ਚਾਈਲਡ ਲੌਕ, ਲੋਫਟ ਦੀ ਵਿੰਡੋ ਸੀ।
ਉਹ ਹੈਗੀ ਆ ਅੰਦਰੋਂ ਲੈਫਟ, ਬਾਹਰੋਂ ਰਾਈਟ। ਚਾਈਲਡ ਲੌਕ ਚਾਹੀਦੇ ਪੰਜ। ਇੱਕ
ਆਹ ਵਿੰਡੋ ਵਾਸਤੇ।
ਇਹ ਵਿੰਡੋ ਤੇ ਚੈੱਕ ਨਹੀਂ ਕੀਤਾ। ਇਹ ਕਿਹੜੀ ਕੱਲ ਲੈ ਕੇ ਗਏ ਸੀ, ਉਹਤੇ ਵੀ ਨਹੀਂ ਲੱਗਾ ਸੀ।
ਨਹੀਂ, ਹੁਣ ਸਾਰੇ ਦੇ ਲਵਾਉਂਦੇ ਸੀ।
ਜਿਹੜੇ ਕੱਲ ਲੈ ਕੇ ਗਏ ਸੀ ਉਹਦੇ ਵੀ ਹੈ ਨਹੀਂ ਸੀ।
ਤੇ ਇੱਕ ਜਿਹੜੀ
ਚਾਰ ਵਿੰਡੋਆਂ ਪਹਿਲਾਂ ਦੇ ਲਾਈਆਂ ਸੀ, ਉਹਨਾਂ ਦੇ ਵੀ ਹੈ ਨਹੀਂ ਸੀ।
ਉਹਨਾਂ ਦੇ ਵੀ ਹੈ ਨਹੀਂ ਸੀ, ਵੱਡੀਆਂ ਵਿੰਡੋਆਂ।
ਹੁਣ ਲੋਫਟ ਦੀ ਵਿੰਡੋ ਸੀ।
ਜੇ ਲਿਖਿਆ ਹੋਊਗਾ ਤਾਂ ਫਿਰ ਲਾਣਗੇ ਅਗਲੇ।
ਹਾਂ। ਲੋਫਟ ਦੀ ਵਿੰਡੋ ਆ, ਹੁਣ ਇਹਦੇ ਤੇ ਵੀ ਲਿਖਿਆ ਹੋਇਆ। ਚੱਲ ਦੇਖਦੇ ਆ ਜਾਵਾ।
ਮੌਸਮ ਕੀ ਕਹਿ ਰਿਹਾ ਅੱਜ ਕਮਾਲਾਂ।
ਇੱਕ ਜਗ੍ਹਾ ਚਾਹੀਦਾ ਸਮਾਨ ਹੈ ਨਾ।
ਮੌਸਮ ਨੇ ਅੱਜ ਤਾਂ ਗੱਲ ਬਣਾਈ।
ਤਿਜੋਰੀ ਦੇ ਵਿੱਚੋਂ ਵਿੰਡੋਆਂ ਕੱਢਣ ਲੱਗਿਆ ਹੁਣ। ਛੋਟੀ ਤਿਜੋਰੀ 'ਚ, ਹਾਲੇ ਬੜੀ ਤਿਜੋਰੀ ਉਧਰ ਆ। ਆਹੀ ਹੋਣੀ ਆ ਮੁਰਲੀ ਉਹ।
52 53।
ਕਿੰਨੀ ਆ ਆਪਣੀ ਜੌਬ ਨੰਬਰ? 58।
40 52 ਲਿਖਿਆ ਉਹ ਸਿਰ ਤੇ ਹੀ ਹੈ।
ਉਹ ਦੇਖੀ ਸੈੱਲ ਤੇ ਜੌਬ ਨੰਬਰ ਕੀ ਆ? 40 53।
52 ਹੀ ਹੈ।
53 53।
52 ਵਿੰਡੋ ਦੀ ਓਪਨਿੰਗ ਹੈ ਵਧੀਆ ਮੈਨੂੰ।
53 53।
ਸਰਵੇ ਹੈ ਨੀ?
ਸਰਵੇ ਦੋ ਤਿੰਨ ਸੈਂਟਰ ਚ ਨੇ ਤੇ ਇੱਕ ਸਾਈਡ ਚ।
ਪਰ ਹੁਣ ਇਹ ਤੇ 52 ਨੰਬਰ ਤੇ ਨਾ ਗਲਤੀ ਹੋਈ ਹੋਵੇ। ਬਹੁਤ ਗਲਤ ਨਾ ਚੱਲ
ਉਹ ਪਿਛਲੀ ਦੇਖੀ, ਪਿਛਲੀ, ਉਹ ਜਿਹੜੀ ਪਿੱਛੇ ਪਈ ਹੈ ਡੋਰ ਦੇ ਪਿੱਛੇ।
ਹਾਂ।
ਆਹਾ।
52 ਆ ਵੀ 52।
ਆਹਾ ਆਹਾ।
40 53।
ਆਹ 53 ਆ, ਮੂਵ ਕਰ ਇਧਰੋਂ ਦਿਲਪ੍ਰੀਤ ਓਏ।
ਬਾਹਰ।
ਉਹ ਮੂਵ ਕਰਾਈ। ਉਹ ਪਿਛਲੀਆਂ ਨੇ ਆਪਣੀਆਂ।
ਬਾਹਰ ਕਰ ਦਾਂਗੇ ਮਾੜਾ।
ਇੱਕ ਤਾਂ ਆਹੀ ਆ ਤੇ ਤਿੰਨ ਤਿੰਨ ਸੈਂਟਰ ਚ ਨੇ। ਸੈਂਟਰ ਚ ਨੇ, ਬੜੀਆਂ ਨੇ ਤੇ ਉਹ ਪਿੱਛੇ ਪਈ ਉਹਦੇ। ਆਹਾ। ਇੱਕ ਹੋਰ ਹੋਣੀ ਚਾਹੀਦੀ ਇਹਦੇ ਨਾਲ ਦੀ।
ਤਿੰਨ ਹੋ ਗਈਆਂ।
ਤਿੰਨ ਹੋ ਗਏ ਨਾ।
ਉਹ ਚਾਰ ਤਾਂ ਉਹ ਤਿੰਨ ਵਿੰਡੋ ਹੋ ਗਈਆਂ, ਠੀਕ ਆ।
ਮਾੜਾ ਜਿਹਾ ਦਿਲਪ੍ਰੀਤ ਦੇਖੇਗਾ, ਚਾਈਲਡ ਲੌਕ ਹੈਗੇ ਆ? ਨਹੀਂ, ਲਾਉਣੇ ਪੈਣੇ ਯਾਰ, ਮੁੜ ਕੇ ਬਾਰ-ਬਾਰ ਥੋੜਾ ਜਾਵਾਂਗੇ ਆਪਾਂ। ਨਹੀਂ, ਇਹ ਚ ਨਹੀਂ, ਆਹੋ ਦੇਖ ਖੋਲ ਕੇ।
ਖੋਲ ਕੇ ਦੇਖਦਾ ਮੈਂ ਤਾਂ ਇੱਕ ਹੈਂਡਲ ਖੋਲੋ।
ਆਹ ਖੋਲ ਲੈ ਹੈਂਡਲ ਇੱਕ।
ਇੱਥੇ ਰੱਖਾ ਹੋਇਆ ਇੱਕ।
ਚਲੋ ਠੀਕ ਆ, ਲੱਗੇ ਹੋਏ ਨੇ। ਇੱਥੇ ਲਾ ਦੇ ਬਸ। ਚਲ, ਚਾਰ ਦੀਆਂ ਟ੍ਰਿਮਾਂ ਦੇਖੀ ਕਿੰਨੀਆਂ ਨੇ?
ਚਾਰ।
ਇਹ ਯਾਰ ਕੱਢ ਕੇ ਰੱਖੀ, ਲੱਗਦੀ ਕਿਤੇ ਹੁੰਦੀ ਨਹੀਂ, ਤੰਗ ਕਰੀ ਜਾਂਦੀ ਨੇ। ਇੱਕ ਰੱਖ ਲਓ ਹਨਾ, ਤਿੰਨ ਉੱਥੇ ਪਿੱਛੇ ਰੱਖ ਦਿੰਦੇ ਆ। ਚਲੋ ਬਈ। ਲੋ ਇਹ ਗੱਡੀ ਲਾਤੀ ਹਾਈ ਸਟਰੀਟ। ਆ ਗਿਆ ਨੈਂਡੋਸ। ਤੇ ਇੱਥੇ ਪਾਉਣੀਆਂ ਵਿੰਡੋਆਂ, ਵਿੰਡੋਆਂ ਉੱਪਰ ਪਾਉਣੀਆਂ ਨੇ। That's it. ਉਹ ਵੈਨ ਖੜੀ ਆ। ਇੱਧਰ ਆਏ ਆਪਾਂ ਵਿੰਡੋਆਂ ਪਾਉਣ। ਹੁਣ ਤੁਹਾਨੂੰ ਦਿਖਾਉਂਦੇ ਆ ਇੱਥੇ ਕੀ ਪੈ। ਸ਼ਿਟ, ਆ ਦੇ ਇੱਥੇ ਪੈਂਦੇ ਆ ਡਰੱਗੀ।
ਸਾਲਿਆਂ ਨੇ ਨੈਪੀਆਂ ਵੀ ਸਿੱਟੀਆਂ ਪਈਆਂ, ਦੇਖੋ ਉਹਦੇ। ਇੱਥੇ ਸੌਂਦੇ ਨੇ ਦੱਸ। ਉਹ ਨੈਪੀਆਂ ਪਈਆਂ।
ਉਹਨੇ ਹੋਕਾ ਜਿਹਾ ਦਿੱਤਾ, ਭੱਜ ਗਏ ਸਾਰੇ।
Best place.
ਕਿਹਨੇ ਹੋਕਾ ਦਿੱਤਾ?
ਜਮੈਟਰੀ ਨਹੀਂ ਹੁੰਦੀ ਆਪਣੀ ਸਕੂਲ ਵਾਲੀ, ਉਹ 'ਚ ਰੱਖਿਆ ਹੋਇਆ ਸਾਰਾ।
ਨਹੀਂ, ਹੋਕਾ ਕਿਹਨੇ ਦਿੱਤਾ? ਕਿਸੇ ਨੇ ਟੋਕਿਆ ਉਹਨਾਂ ਨੂੰ?
ਕੀ?
ਕਿਹਾ ਕਿਸੇ ਨੇ ਉਹਨੂੰ ਕੁਛ ਤਾਂ ਹੀ?
ਆਹੋ, ਜਿਹੜਾ ਇੱਧਰੋਂ ਇੱਕ ਤੁਰਿਆ ਆਉਂਦਾ ਸੀ ਹਨਾ, ਉਹਨੇ ਆਵਾਜ਼ ਮਾਰੀ, ਹੈਂਡਸ ਅਪ, ਹੈਂਡਸ ਅਪ, ਪਤਾ ਨਹੀਂ ਕੀ ਕਿਹਾ ਉਹਨੇ, ਭੱਜ ਗਏ ਸਾਰੇ ਸਾਰੇ।
ਹਾਂ, ਉਹ ਜਿਹੜਾ ਬਾਹਰੋਂ ਆਇਆ ਸੀ ਹਨਾ, ਉਹ ਮੈਂ ਨਾ ਰਿਕਾਰਡ ਕਰਦਾ ਸੀਗਾ।
ਬਾਹਰੋਂ ਆਇਆ।
ਮੈਂ ਰਿਕਾਰਡ ਕਰਦਾ ਕਰਦਾ ਉਧਰ ਨੂੰ ਗਿਆ, ਫੇਰ ਮੁੜਿਆ ਹਨਾ। ਉਹਨੇ ਫਿਰ ਉਹਨਾਂ ਨੂੰ ਕਿਹਾ ਹੋਣਾ ਵੀ ਸਾਲਾ ਤੁਹਾਡੀ ਰਿਕਾਰਡਿੰਗ ਕਰਦਾ ਇਹ, ਤਾਂ ਹੀ ਭੱਜ ਗਏ ਸਾਲੇ।
ਤਾਂ ਹੀ ਉਹ ਭੱਜੇ।
ਅਕਾਊਂਟ ਜਾਂ ਦੇਖਦੇ ਆਪਾਂ।
ਆਹ ਪਾਉਣੀ ਆ ਵਿੱਚ ਤਿੰਨ ਮੈਨੂੰ ਹੈਂ,
ਇੱਧਰ ਲੱਗ ਜਾਣੀ ਆਉਣ।
ਪੌੜੀ ਲਿਆਉਣੀ ਪਊ ਨਾ। ਹੈ ਤਾਂ ਕੰਮ ਸਿੱਧਾ ਜਿਹੀ ਆ। ਪਹਿਲਾਂ ਉੱਪਰਲੀਆਂ ਪਾ ਲਓ ਦੋਨੇ। ਮੈਂ ਵੈਨ ਲਾ ਕੇ ਆਉਣਾ ਸਾਈਡ ਤੇ ਕਿਤੇ। ਉਹ ਖੜੀ ਵੈਨ ਆ। ਟਿਕਾਣਾ ਵਧੀਆ ਮਿਲਿਆ ਵਾ ਸਾਲਿਆਂ ਨੂੰ ਸੌਣ ਨੂੰ, ਇੱਥੇ ਵੀ ਸੌਂ ਸਕਦੇ ਨੇ ਹਨਾ।
ਉੱਪਰ ਥੱਲੇ ਜੱਜੂ।
ਉਹ ਸਾਲੇ ਫਲਾਈਟਾਂ ਵਾਲੇ ਨਹੀਂ ਕਹਿੰਦੇ ਕੋਈ ਆਉਣ ਨੂੰ, ਜਾਂ ਉਹ ਕਹਿਣ ਵੀ
ਰਾਤ ਨੂੰ ਆਉਂਦੇ ਹੋਣੇ ਦਿਨੇ ਘੁੰਮਦੇ ਫਿਰਦੇ ਸਮਾਨ ਪੂਰਾ। ਜਦੋਂ ਪੈ ਜਾਣਗੇ ਸਾਰੇ।
ਆਹ ਲੌਕ ਵੀ ਆਇਓ ਲੈ ਜਾ ਸਿੱਧਾ ਹੀ।
ਚੱਲ।
ਗੁਰਜੰਟਿਆ, ਬਰਾਊਨ ਵਿੰਡੋ ਮੇਰੀ Ready?
Yeah. Ready is oh, everything ready, sir.
Okay, ਲਿਆ ਦੇ ਫਿਰ। ਉਹਦੇ ਗਲਾਸ ਉਧਰ ਹੋਣਗੇ ਕਿ ਇੱਧਰ ਹੀ?
ਗਲਾਸ ਨਹੀਂ ਪਤਾ ਯਾਰ, ਉਧਰ ਹੋਣੇ ਆ, ਇੱਥੇ ਨਹੀਂ ਹੈਗਾ।
ਰੋਮੀ ਕਿੱਥੇ ਆ? ਹਾਂ,
ਉਹ ਬੰਦਾ ਤਾਂ ਮੇਜਰਮੈਂਟ ਤੇ ਗਿਆ ਆ।
ਫਿਰ ਉੱਥੇ ਬੰਦਾ ਹੈਗਾ ਕੋਈ?
ਉਹ ਚਾਬੀ ਹੋਣੀ ਉੱਥੇ ਮੈਨੂੰ ਲੱਗਦਾ।
ਚਾਬੀ ਨੇ ਗਲਾਸ ਥੋੜਾ ਬਣਾਉਣੇ ਨੇ।
ਆਹੋ, ਮੈਂ ਮਾਤਾ ਸ਼ਾਇਦ ਬਣੇ ਹੋਣ ਅੰਦਰ।
ਮੈਂ ਫਿਰ ਆਪਣਾ ਬਲੌਗ ਖਰਾਬ ਦੇ।
ਇਹ ਉਸੇ ਫਲੈਟ ਦੀ।
ਹਾਂ,
ਮੈਂ ਕਿਹਾ ਇੱਕ ਇੱਕ ਆਉਂਦੀ ਐ ਇਹ।
ਇਹ ਇਹਦੀ ਮਹਿਫਲ ਦੀ।
ਅੱਛਾ, ਇੱਕ ਇੱਕ ਆਉਂਦੀ ਆ।
ਹਾਂ, ਉਹ ਸਾਲੇ ਪਵਾਉਂਦੇ ਇੱਕ ਇੱਕ ਨੇ,
ਇੱਕ ਇੱਕ ਹੁੰਦੀ ਹੈ।
ਕਦੇ ਇੱਕ ਪਾ ਦੋ, ਕਦੇ ਇੱਕ ਗਲਾਸ ਚੇਂਜ ਕਰ ਦੋ। ਇਹ ਗਵਰਨਮੈਂਟ ਦੇ ਥਰੂ ਹੋ ਗਿਆ ਨਾ ਆ ਮਹਿਫਲ ਜਿਹੜਾ, ਉਹ ਫਿਰ ਜਿਵੇਂ ਜਿਵੇਂ ਕੰਪਲੇਂਟ ਆਉਂਦੀ ਉਵੇਂ ਉਵੇਂ ਚੇਂਜ ਕਰਦੇ ਨੇ।
ਆਲਰਾਈਟ, ਓਕੇ ਓਕੇ।
ਮੈਂ ਤਾਂ ਕਿਹਾ ਸੀ ਵੀ ਇਕੱਠੀਆਂ ਕਰਾ ਲਓ।
ਬਹੁਤ ਉਹਦਾ ਫਾਇਦਾ, ਪਰ ਚੱਲ ਇਹ ਵੀ ਸਹੀ ਹੈ।
ਕਿੱਦਾਂ ਵੀਰੇ, ਕਿਆ ਹਾਲ ਚਾਲ ਆ? ਹੈਂ? ਓਏ ਯਾਰ, ਪਾਉਂਦੇ ਇੱਕ ਇੱਕ ਨੇ ਆ, ਹੈ ਨਹੀਂ ਮਹਿਫਲ ਰੈਸਟੋਰੈਂਟ, ਉਹਦੀਆਂ ਵਿੰਡੋਆਂ ਨੇ ਇਹ। ਉਹ ਫਿਰ ਜਿਵੇਂ ਜਿਵੇਂ ਕੰਪਲੀਟ ਕਰਦੇ ਨੇ, ਉਵੇਂ ਉਵੇਂ ਬਣਾਈ ਜਾਂਦੇ ਨੇ ਉਹ। ਇਹ ਗਵਰਨਮੈਂਟ ਦੇ ਥਰੂ ਹੋ ਗਿਆ ਨਾ। ਮਹਿਫਲ ਰੈਸਟੋਰੈਂਟ ਸਾਊਥ ਹਾਲ, ਜਿਹੜਾ ਆਪਣਾ ਸਟੇਸ਼ਨ ਲੰਘਦੀ ਸਾਰੇ ਖੱਬੇ ਹੱਥ। ਹਾਂ, ਜਿਵੇਂ ਕੌਂਸਲ ਵਾਲੇ ਨੇ ਨਾ, ਜਿਵੇਂ ਕੌਂਸਲ ਦਾ ਫਲੈਟ ਦੇਣਾ ਕਿਸੇ ਨੂੰ, ਉਹ ਸਾਰੇ ਰੂਮ ਦੇਣ ਲੱਗ ਗਏ ਹੁਣ ਇੱਕ ਇੱਕ। ਜਿਵੇਂ ਕੌਂਸਲ ਫਲੈਟ ਨਹੀਂ ਦਿੰਦੀ ਕੱਲੇ ਸਿੰਗਲ ਮਦਰ ਨੂੰ, ਹੁਣ ਉਹ ਕੀ ਕਰਦੇ ਨੇ, ਉਹ ਕਹਿੰਦੇ ਸਾਡੇ ਕੋਲ ਫਲੈਟ ਹੈ ਨਹੀਂ, ਰੂਮ ਦਿੰਦੇ ਨੇ ਤੇ ਥੱਲੇ ਹੋਟਲ ਦੀ ਉਹ ਕਿਚਨ ਯੂਜ਼ ਕਰੋ। ਕਿਚਨ ਵੀ ਯੂਜ਼ ਕਰ ਸਕਦੇ ਹੋ ਥੱਲੇ ਜਾ ਕੇ। ਹਾਂ, ਉੱਪਰ ਆਪਣੇ ਰੂਮ ਦੋ। ਹਾਂਜੀ, ਚਾਬੀ।
ਰੈਂਟ ਦੇਣਾ ਬੰਦ ਕਰਤਾ।
ਰੈਂਟ ਦੇਣਾ ਬੰਦ ਕਰਤਾ। ਆ ਲੈ, ਖੋਲ੍ਹਤੀ, ਖੋਲ੍ਹਤੀ। ਰੈਂਟ ਦੇਣਾ ਬੰਦ ਕਰਤਾ।
ਉਹ ਕਹਿੰਦੇ ਜਗ੍ਹਾ ਲਓ, ਫੜੋ ਤੇ ਕਿਚਨ ਇੱਕੋ ਯੂਜ਼ ਕਰੋ।
ਹਾਂ। Level 2, open the door. 209, 209. 209 ਦੇ ਵਿੱਚ ਖਿਲਾਰੇ ਪਾ ਤੇ।
ਰਿੰਗੋ ਕਿਹੜਾ? ਓਕੇ। ਭੇਜ ਮੈਨੂੰ ਲੋਕੇਸ਼ਨ, ਉਹ ਭੇਜ ਦੇ, ਉਹਦੀ ਫੋਟੋ ਖਿੱਚ ਕੇ ਭੇਜ। ਓਕੇ।
ਕੀ ਓਕੇ?
ਗੱਗੂ ਦਾ ਫੋਨ ਆਇਆ, ਕਹਿੰਦਾ ਪਾਰਕਿੰਗ ਪੇ ਕਰ।
ਕਿਹੜੀ ਦੀ?
ਪਤਾ ਨਹੀਂ, ਰਿੰਗੋ ਐਪ।
ਹਾਂ, ਕਿਹਦੀ?
ਆਪ ਖੜਾ ਹੋ, ਕਹਿੰਦਾ ਮੇਜਰ ਕਰਨ ਖੜੀ ਖੜਾ।
ਰਿੰਗੋ ਦੇ ਕੋਡ ਭੇਜ ਉਹਨੂੰ ਕਹ।
ਭੇਜਣ ਲੱਗਾ।
ਲਿਆ ਮੈਂ ਕਰ ਦਿੰਦਾ, ਮੇਰੇ ਕੋਲ ਹੈਗਾ ਅਕਾਊਂਟ। ਇਕੱਠੇ ਹੀ ਰੱਖ ਲੈ ਸਮਾਨ, ਆਹ ਵੀ ਰੱਖ। ਬੰਦੇ ਹੋ ਗਈ ਸਾਲੀ। ਬਸ।
ਮੈਂ ਤੈਨੂੰ ਕੱਲ੍ਹ ਨੂੰ ਕਰਦਾ ਕਾਲ।
Door closing. Lift ਦੇ ਵਿੱਚ ਵਿੰਡੋ ਫਿੱਟ ਕਰੀ ਜਾਂਦੇ ਬੰਦੇ। ਹਾਂ, ਕੌਣ ਹੈ?
ਤਰਨ।
ਹਾਂ, ਹੈਲੋ।
ਇੱਕ ਨੰਬਰ।
ਠੀਕ ਹੈ ਤਰਨ।
000।
ਨਾ ਨਾ, ਬਸ ਮੈਂ ਵਿੰਡੋ ਹੀ ਫਿੱਟ ਕਰਕੇ ਚੱਲੇ ਆਂ ਘਰ ਨੂੰ। ਅੱਛਾ, ਗੁੜਮ ਹੋ ਗਿਆ ਕੰਮ।
ਹੋਰ ਸਾਲਾ ਮਸੀਂ ਸਿਰੇ ਚੜ੍ਹਿਆ। ਮੈਨੂੰ ਉਹਦਾ ਆ ਗਿਆ ਫੋਨ, ਉਹਦਾ ਦਲਜੀਤ ਦਾ ਫੋਨ ਆਇਆ ਸਵੇਰੇ, ਨਾਲੇ ਸੀ ਇਹ ਮੇਰੇ। ਕਹਿੰਦਾ ਜਦ ਉਹਦਾ ਫੋਨ ਆਇਆ, ਮੈਂ ਕਿਹਾ ਲੈ ਵੀ ਜਾਂ ਤਾਂ ਕੋਈ ਲਾਂਭਾ ਦਊਗਾ ਵੀ, ਜਿਵੇਂ ਉਹਨੇ ਪਹਿਲਾਂ ਮੈਨੂੰ ਫੋਨ ਕਰਿਆ ਸੀ, ਕਹਿੰਦਾ ਯਾਰ ਬਾਰ-ਬਾਰ ਫੋਨ ਕਰੀ ਜਾਂਦੇ ਨੇ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਰਦਾ। ਮੈਂ ਕਿਹਾ ਪਤਾ ਨਹੀਂ ਫੇਰ ਕੋਈ ਕੰਮ ਹੋ ਗਿਆ। ਉਹ ਕਹਿੰਦਾ ਲਓ ਜੀ ਪਾਰਟੀ ਹੋ ਗਈ।
Is it done?
Not done.
Okay, give me update, yeah?
Just Yeah. Oh, just give me 50 minutes.
No worries.
Okay. Hello. Lift going up. Level 2. ਖੁੱਲ੍ਹ ਜਾ ਭਾਈ।
ਯਾਰ ਫਿਰ ਕੀ ਆ?
ਕੀ ਹੋ ਗਿਆ?
ਵਿੰਡੋ ਕਿਹੜਾ ਨਾਰਮਲ ਕਹਿੰਦਾ ਸਮੂਥ ਗ੍ਰੇ ਆ, ਮੈਂ ਕਿਹਾ ਵਿੰਡੋ ਕਿਹੜਾ ਨਾਰਮਲ।
ਹੈਂ? ਆ ਇੱਥੇ ਤੇਰੇ ਕਿਹਨੇ ਦੇਖਣੀ ਹੈ ਜਿੱਥੇ ਤੂੰ ਫਸ ਫਸ ਲਾਈ ਜਾਂਦਾ, ਇੱਥੇ ਕਿਹਨੇ ਦੇਖਣੀ ਹੈ? ਸਮੂਥ ਆ ਕਿ ਕਿਹੜੀ ਆ? ਲਓ ਵੀ ਮੁੰਡਾ ਕਹਿੰਦੇ ਮਠਿਆਈ ਲੈਣ ਆ ਗਿਆ। ਦੇਖੋ ਮਠਿਆਈ ਓ ਮਠਿਆਈ। ਲੈ ਵੀ ਲਿਆ।
ਇੰਨਾ ਟਾਈਮ ਥੋੜੀ ਲਾਈਦਾ, ਨਾਲ ਦੀ ਨਾਲ ਮਠਿਆਈਆਂ ਲੱਦ ਲਈਦੀਆਂ।
ਲੱਡੂਆਂ ਨਾਲੇ ਸਾਰੂ ਅੱਜ ਹੈ। ਮੁਰਗਾ ਖਾਣਾ ਮੁਰਗਾ।
ਕਿਹੜਾ ਕਰਨਾ?
ਬੇਬੀ ਚਿਕਨ ਲੈਣਾ।
ਲੈਗ ਦੇ ਆਹ ਨਾ ਖਵਾ ਦੀ ਫਿਰ।
ਹੂੰ
ਹਾਂ।
ਕੀ ਖਿਲਾ ਦਈਏ ਕਹਿੰਦਾ। ਟੰਗਾਂ ਟੁੰਗਾਂ ਪਾਟੇ ਧਰਿਆ ਹੋਇਆ।
ਲੱਖਾਂ ਹੀ ਲੱਤਾਂ ਮੂਹਰੇ।
ਲੱਖਾਂ ਜਾਨਵਰ ਵੱਢੇ ਪਏ ਨੇ।
ਨਹੀਂ, ਉਹ ਵਾਲਾ।
ਕੇਰਾਂ ਬੱਕਰੇ ਨਾਲ ਪੰਗਾ ਲੈ ਲਿਆ, ਬਸ ਬਸ ਕਰਾਤੀ ਉਹਨੇ।
ਅੱਧਾ ਕਿਲੋ ਇਹ ਪਾ ਦਈਏ, ਅੱਧਾ ਕਿਲੋ ਉਹ ਪਾ ਦੇਣੇ ਹਨਾ।
ਆਹੀ ਲੈ ਲਈਏ ਲੱਤ ਜੀ ਇੱਕ।
ਨਿੱਕੀ ਨਿੱਕੀ ਪੂਰੀ ਹੋਣੀ ਆਪਾਂ ਬਾਰੀ ਆ।
ਪੀਸ ਕਰਨਾ ਲਾਉਣਾ ਇਹਨੂੰ ਹਨਾ।
ਨਹੀਂ, ਪੀਸ ਕਰ ਦੋ।
ਹੈਂ?
ਨਹੀਂ, ਉਹਦੇ ਪੀਸ ਕਰ ਦੋ।
ਇਹਦੇ ਬਾਕੀ ਰਹਿਣ ਦਾ ਬਾਕੀ
ਘੱਟ ਕੇ ਲਾ ਦੋ ਮਾੜੇ ਜਿਹੇ।
ਅੱਗੇ ਆਇਆ ਵਾ ਰਵੀ ਇਧਰ ਆਈ।
ਇੱਕ ਬੇਬੀ ਚਿਕਨ ਕਰ ਦਿਓ, ਇੱਕ ਬੇਬੀ ਚਿਕਨ, ਦੋ ਡਰਮ ਸਟਿਕ, that's it. ਤੇ ਥੋੜ੍ਹੀ ਜਿਹੀ ਕਲੇਜੀ।
ਪੀਸ?
Piece medium.
ਤੁਸੀਂ ਵੀ ਗੜਾਸਾ ਚਲਾਇਆ।
ਮੈਂ ਸਭ ਤੋਂ ਪਹਿਲਾਂ ਇਹੀ ਕਰਿਆ ਕਿ
ਤੁਹਾਨੂੰ ਔਖਾ ਨਹੀਂ ਹੱਡ ਤੇ ਮਾਰ
ਇੱਕੋ ਦਿਨ ਲਾਇਆ ਸੀ ਪਰ ਉਹ। 550 ਦਾ ਮੁਰਗਾ ਆ ਗਿਆ। ਹੁਣ ਤਾਂ ਇੰਡੀਆ ਵੀ ਇਹੀ ਰੇਟ ਚੱਲਦਾ ਹੋਊ, ਹਨਾ? ਥੋੜ੍ਹਾ।
ਉਹ ਬੇਬੀ ਚਿਕਨ।
ਇਹ ਇੱਕ ਉਹ ਲੈਣਾ ਸੀ ਸੱਚ, ਮਸਾਲਾ। ਉਹ ਹੈਗਾ MDH ਦਾ? ਆਹ ਦੇ ਪਿਆ ਚਿਕਨ। ਚੇਂਜ ਹੋਣੀ ਹੈ ਮੇਰੇ ਕੋਲ ਇੰਨੀ ਤਾਂ। ਹੈਂ? ਇੱਕੋ ਹੀ। ਦੇ ਤੇ ਤੂੰ ਪੈਸੇ?
ਹਾਂ, ਉਹ ਦੂਸਰੇ ਕਟਾ ਦੋ।
ਭਾਜੀ, ਇਹ ਮਸਾਲਾ ਕਿੰਨੇ ਦਾ ਭਾਜੀ?
This big one, you need this medium one.
Yeah, medium one.
More than
ਭਾਜੀ, ਇਹ ਮਸਾਲਾ ਕਿੰਨੇ?
Yeah, baby chicken I want to say.
Okay. You want baby chicken?
Yeah.
ਭਾਜੀ, ਇਹਦੇ ਕਿੰਨੇ ਪੈਸੇ ਹੈ?
ਇਹ 2 ਪਾਉਂਡ।
2 ਪਾਉਂਡ।
ਕਟਾ ਦੇ।
Small piece, medium piece?
Medium piece.
Done.
Thank you, sir.
Okay ਵੀਰੇ, ਮਿਲਦੇ ਆ ਫਿਰ।
ਓਕੇ ਵੀਰ, thank you.
Okay ਜੀ।
ਇੰਡੀਆ ਇਨਫੋਰਮੇਸ਼ਨ ਦਿੰਦਾ ਲੱਗਦਾ।
ਹਾਂ, ਨਹੀਂ, ਉਹ YouTube ਤੇ ਪਾਉਣਾ ਨਾ ਵਲੌਗ ਬਣਾ ਕੇ।
ਹੈਂ?
YouTube ਤੇ ਬਣਾ ਪਾ ਕੇ ਪਾਉਂਦੇ ਹੁੰਦੇ ਅਸੀਂ।
ਅੱਛਾ, ਕਿੱਦਾਂ?
ਬਲੌਗਰ।
ਵਲੌਗ ਬਣਾਇਆ ਵਾ ਨਾ।
ਅੱਛਾ।
ਉਹਦਾ ਪੇਜ ਬਣਾਇਆ ਵਾ।
ਪਾ ਦਿਆ ਕਰ ਵੀ ਸਾਡੇ।
ਆਹ ਤੇ ਬਸ ਅੱਜ ਚਾੜ੍ਹ ਦੇਣੀ ਹੈ।
ਤੁਹਾਡੇ ਨਾਮ।
ਉਹ ਵੀ ਪਾ ਦਿੰਦੇ ਆ ਬੈਸਟ ਸਾਊਥ ਹਾਲ ਮੀਟ।